ਹਾਂ SURLEEN ਪੁੱਤ, ਮੈਂ ਤੇਰਾ ਪਿਓ ਬੋਲਦਾ ਆ। ਤੈਨੂੰ ਪਤਾ ਮੈਂ ਪਿਛਲੇ 5 ਸਾਲ ਤੋਂ ਵੈਂਟੀਲੇਟਰ ਤੇ ਪਿਆ ਆ। ਪੈਸੇ ਘੱਲ, ਹੋਰ ਪੈਸੇ ਘੱਲ, ਮਹਿੰਗਾਈ ਹੋ ਗਈ ਆ। ਨਹੀਂ ਤੂੰ ਹੋਰ ਗੰਦੀਆਂ ਗੰਦੀਆਂ ਰੀਲਾਂ ਪਾ ਨਾ, ਹੋਰ ਗੰਦੀਆਂ ਗੰਦੀਆਂ ਨੰਗੀਆਂ ਨੰਗੀਆਂ ਰੀਲਾਂ ਪਾ ਕੰਜਰਖਾਨੇ ਵਾਲੀਆਂ। ਮੀਤੀ ਵਾਂਗੂ ਤੂੰ ਵੀ ਇੱਕ ਕਾਲਾ ਰੱਖ ਲਾ, ਤੂੰ ਦੋ ਕਾਲੇ ਰੱਖ ਲਾ, ਦੇਖੀਂ ਫਿਰ ਤੇਰੀਆਂ ਵੀਡੀਓ ਤੇ ਕਿੰਨੇ ਵਿਊ ਆਉਂਦੇ ਹੈਂ। ਤੇਰੇ ਕੋਲ ਪੈਸੇ ਆਉਣਗੇ ਤਾਂ ਹੀ ਤਾਂ ਮੇਰੇ ਕੋਲ ਆਉਣਗੇ। ਤੈਨੂੰ ਪਤਾ ਮੈਂ ਵੈਂਟੀਲੇਟਰ ਤੇ ਪਿਆ, ਰੋਜ਼ ਦਾ ਪੀਜ਼ੇ ਬਰਗਰ ਦਾ ਵੀ ਖਰਚਾ ਵੱਧ ਗਿਆ ਆ। ਪੀਣ ਵੀ ਮੈਂ ਹੁਣ ਇੰਗਲਿਸ਼ ਲੱਗ ਪਿਆ ਵਾਂ ਤੇ ਮੈਨੂੰ ਪੈਸੇ ਜ਼ਿਆਦੇ ਚਾਹੀਦੇ ਆ। SURLEEN ਪੁੱਤ, ਤੂੰ ਹੋਰ ਗੰਦੀਆਂ ਗੰਦੀਆਂ ਵੀਡੀਓ ਪਾ, ਕੁੱਲੜ ਪੀਜ਼ੇ ਵਾਲਿਆਂ ਨਾਲ ਕੋਲੈਬੋਰੇਟ ਕਰ ਲਾ ਪੁੱਤ, ਕੁੱਲੜ ਪੀਜ਼ੇ ਵਾਲਿਆਂ ਨਾਲ ਕੋਲੈਬੋਰੇਟ ਕਰ ਲਾ, ਪ੍ਰੀਤ ਜੱਟੀ ਨਾਲ ਵੀ ਕਨੈਕਟ ਕਰ ਲਾ। ਸਾਰੀਆਂ ਨਾਲ ਜਿੰਨੀਆਂ ਹੈਗੀਆਂ ਤੇਰੇ ਵਰਗੀਆਂ, ਸਾਰੀਆਂ ਨਾਲ ਕਨੈਕਟ ਕਰਕੇ ਵੀਡੀਓ ਇੱਕ ਦੂਜੇ ਦੇ ਸ਼ੇਅਰ ਕਰਿਆ ਕਰੋ, ਤਾਂ ਵੀਡੀਓ ਜ਼ਿਆਦੇ ਚੱਲਣੇ ਆ। ਹਾਂ, ਚੰਗੇ।